ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 27 ਜੂਨ ਪੰਜਾਬ ਦੇ 7:30 ਵਜੇ ਤੋਂ ਲੈ ਕੇ ਸਵੇਰ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਆਪਾਂ ਨੂੰ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਕਿਸਾਨ ਵੀਰ ਨਾਲ, ਯਾਰਾਂ ਬੇਲੀਆਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 7:30 ਵਜੇ ਪੰਜਾਬ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਤੇ ਖੁਸ਼ਕ ਬਣੇ ਹੋਏ ਹਨ। ਕਿਸੇ ਭਾਗ ਵਿੱਚ ਹੁਣ ਕੋਈ ਬਾਹਲੀ ਖਾਸ ਬੱਦਲਵਾਈ ਨਹੀਂ ਹੈ, ਹਲਕੀ ਫੁਲਕੀ ਜਿਹੀ ਬੱਦਲਵਾਈ ਹੈ। ਬਾਕੀ ਆਪਾਂ ਮੌਨਸੂਨ ਦੀ ਗੱਲ ਕਰੀਏ, ਮੌਨਸੂਨ ਕਿੱਥੇ ਦੀ ਪਹੁੰਚ ਚੁੱਕੀ ਹੈ। ਆ ਤੁਸੀਂ ਅੱਜ ਦੇਖੋ ਲੇਟੈਸਟ ਰਿਪੋਰਟ 27 ਜੂਨ ਦੀ। ਤੁਸੀਂ ਦੇਖੋ ਆਪਣੇ ਪੰਜਾਬ ਵਿੱਚ ਮੌਨਸੂਨ ਐਂਟਰ ਕਰਨ ਹੀ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਮੌਨਸੂਨ ਇੱਧਰੋਂ ਐਂਟਰ ਕਰੂਗੀ ਆਪਣੇ ਦੁਆਬੇ ਵਾਲੇ ਭਾਗ ਵੱਲੋਂ। ਪਹਿਲਾਂ ਆਪਣੇ ਦੁਆਬੇ ਦੇ ਭਾਗਾਂ ਨੂੰ ਕਵਰ ਕਰੂਗੀ, ਫਿਰ ਮੱਧ, ਫਿਰ ਆਪਣੇ ਮਾਝੇ ਤੇ ਮਾਲਵੇ ਦੇ ਆਪਣੇ ਸਰਹੱਦੀ ਭਾਗਾਂ ਨੂੰ ਇਹ ਕਵਰ ਕਰਦੀ ਕਰਦੀ ਗਾਂਹ ਵਧੂਗੀ। ਬਾਕੀ ਤੁਸੀਂ ਦੇਖੋ, ਇਹ ਤਕਰੀਬਨ ਆਪਣੇ ਹੋ ਸਕਦਾ ਹੈ ਕਿ ਕੱਲ੍ਹ ਨੂੰ ਮੌਨਸੂਨ ਐਂਟਰ ਕਰ ਜਾਵੇ, ਨਹੀਂ ਤਾਂ ਪਰਸੋਂ ਨੂੰ ਐਂਟਰ ਕਰ ਹੀ ਜਾਊਗੀ। ਹੋ ਸਕਦਾ ਹੈ ਕੱਲ੍ਹ ਸ਼ਾਮਾਂ ਨੂੰ ਆਪਣੇ ਮੌਨਸੂਨ ਪੰਜਾਬ ਵਿੱਚ ਐਂਟਰ ਕਰ ਜਾਵੇ ਦੁਆਬੇ ਵਾਲੇ ਭਾਗ ਤੋਂ। ਕੱਲ੍ਹ ਨੂੰ ਆਪਣੇ ਦੁਆਬੇ ਵਾਲੀ ਸਾਈਡ ਤੋਂ ਮੌਨਸੂਨ ਐਂਟਰ ਕਰਨ ਵਾਲੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਅੱਗੇ ਮੀਂਹ ਕਣੀ ਦੇ ਆਸਾਰ ਦੀ ਆ ਹੁਣ ਇੱਕ ਤੁਸੀਂ ਦੇਖੋ ਚੰਗੀ ਤਰ੍ਹਾਂ ਤੇ ਪਤਾ ਲੱਗ ਰਿਹਾ, ਹਲਕੀ ਜਿਹੀ ਬੱਦਲਵਾਈ ਆਪਣੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਬਣੀ ਹੋਈ ਹੈ। ਤੁਸੀਂ ਦੇਖੋ ਆਪਣੇ ਹੁਣ ਤੋਂ ਲੈ ਕੇ ਆਪਣੇ ਸਵੇਰ ਤਾਈਂ 6-7 ਵਜੇ ਤਾਈਂ ਪੰਜਾਬ ਦਾ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੂਗਾ। ਕਿਸੇ ਭਾਗ ਵਿੱਚ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ। ਮਾੜੀ ਮੋਟੀ ਟੁੱਟਵੀਂ ਬੱਦਲਵਾਈ ਜਿਹੀ ਪੰਜਾਬ ਵਿੱਚੋਂ ਟਰੈਵਲ ਕਰਦੀ ਰਹੂਗੀ ਰਾਤ ਨੂੰ, ਪਰ ਮੀਂਹ ਕਣੀ ਦੇ ਕੋਈ ਆਸਾਰ ਨਹੀਂ ਹਨ। ਬਾਕੀ 7:30 ਵਜੇ ਤੁਸੀਂ ਦੇਖੋ ਸਵੇਰੇ ਇੱਕ ਸਿਸਟਮ ਥੋੜ੍ਹਾ ਜਿਹਾ ਕ੍ਰੀਏਟ ਹੋਊਗਾ, ਜਿਸ ਦਾ ਕਿ ਖਾਸ ਆਪਣੇ ਪ੍ਰਭਾਵ ਮਾਝੇ ਦੇ ਭਾਗਾਂ ਵਿੱਚ ਹੀ ਦੇਖਣ ਨੂੰ ਮਿਲੂਗਾ ਤੇ ਇੱਕਾ ਦੁੱਕਾ ਭਾਗ ਦੁਆਬੇ ਦੇ। ਬਾਕੀ ਤੁਸੀਂ 7:30 ਵਜੇ ਦੇਖ ਸਕਦੇ ਹੋ ਆਪਣੇ ਮਾਝੇ ਦੇ ਥੋੜ੍ਹੇ ਬਹੁਤੇ ਭਾਗ, ਦੁਆਬੇ ਥੋੜ੍ਹੇ ਬਹੁਤੇ ਭਾਗਾਂ 'ਚ ਸਿਸਟਮ ਦਾ ਕਾਰਵਾਈ ਹੈ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀਏ, ਆਪਣੇ ਹੁਣ 27 ਜੂਨ 7:30 ਵਜੇ ਤੋਂ ਲੈ ਕੇ ਸਵੇਰ ਤਾਈਂ 6 ਕੁ ਵਜੇ ਤਾਈਂ ਕੋਈ ਵੀ ਪੰਜਾਬ 'ਚ ਹਲਚਲ ਹੋਣ ਦੇ ਕੋਈ ਆਸਾਰ ਨਹੀਂ ਹਨ। ਟੁੱਟਵੀਂ ਜਿਹੀ ਬੱਦਲਵਾਈ ਪੰਜਾਬ 'ਚ ਟਰੈਵਲ ਕਰਦੀ ਰਹੂਗੀ ਤੇ ਟੈਂਪਰੇਚਰ 'ਚ ਥੋੜ੍ਹੀ ਘਾਟ ਦੇਖਣ ਨੂੰ ਮਿਲੂਗੀ। ਅੱਜ ਰਾਤ ਨੂੰ ਵੀ ਥੋੜ੍ਹੀ ਠੰਡਕ ਦੇਖਣ ਨੂੰ ਮਿਲੂਗੀ ਪੰਜਾਬ ਵਾਸਤੇ, ਜੋ ਕਿ ਚੰਗੀ ਗੱਲ ਹੈ। ਅੱਜ ਕਾਫੀ ਭਾਗਾਂ 'ਚ ਕਿਉਂਕਿ ਮੀਂਹ ਦੇਖਣ ਨੂੰ ਮਿਲਿਆ ਤਕੜਾ, ਤੇ ਕੱਲ੍ਹ ਨੂੰ ਦਿਨੇ ਹੋ ਸਕਦਾ ਹੈ ਮੀਂਹ ਦੇਖਣ ਨੂੰ ਮਿਲੇ ਆਪਣੇ ਦੁਪਹਿਰ ਤੋਂ ਬਾਅਦ। ਬਾਕੀ ਕੋਈ ਰਾਤ ਨੂੰ ਬਾਹਲੇ ਕੋਈ ਤਕੜੇ ਮੀਂਹ ਕਣੀ ਦੇ ਆਸਾਰ ਨਹੀਂ ਹਨ। ਸਵੇਰ ਨੂੰ ਆਪਣੇ ਮਾਝੇ ਦੇ ਭਾਗਾਂ ਵਿੱਚ ਥੋੜ੍ਹਾ ਬਹੁਤ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਉਹ ਆਪਾਂ ਸਵੇਰ ਦੀ ਵੀਡੀਓ 'ਚ ਤੁਹਾਨੂੰ ਦੱਸ ਦੇਵਾਂਗੇ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ।